ਇੱਕ ਵਿਅਕਤੀ ਜੇ ਪਰਮੇਸ਼ਵਰ ਨੂੰ ਗ੍ਰਹਿਣ ਨਹੀਂ ਕਰਦਾ, ਜੇ ਇੱਕ ਵਿਅਕਤੀ ਪਰਮੇਸ਼ਵਰ ਦੇ ਪਿਆਰ ਨੂੰ ਨਹੀਂ ਸਮਝੇਗਾ, ਜੇ ਇੱਕ ਵਿਅਕਤੀ ਪਰਮੇਸ਼ਵਰ ਨੂੰ ਠੁਕਰਾਏਗਾ, ਫਿਰ ਕੀ ਹੁੰਦਾ ਹੈ? ਪਿਆਰਿਓ, ਇੱਕ ਵਿਅਕਤੀ ਜਿਸ ਨੇ ਪੂਰੇ ਸੰਸਾਰ ਨੂੰ ਪ੍ਰਭਾਵਿਤ ਕੀਤਾ ਸੀ, ਐਸਾ ਵਿਅਕਤੀ ਸੀ ਉਹ। ਉਹਦੀ ਗੋਦ ਦੇ ਵਿੱਚ ਜਿਹੜਾ ਪਲਿਆ ਵੱਡਾ ਹੋਇਆ ਇੱਕ ਪੋਤਾ ਉਸ ਦੀ ਗੋਦ ਦੇ ਵਿੱਚ ਆਤਮਿਕ ਗੱਲਾਂ ਨੂੰ ਸਿੱਖ ਪਾਇਆ ਅਤੇ ਉਹੀ ਪੋਤਾ ਉਸੇ ਦਾਦੇ ਦੇ ਵੰਸ਼ ਨੂੰ ਪੂਰੀ ਤਰ੍ਹਾਂ ਨਾਸ਼ ਕਰਨਾ ਹੈ। ਇਸ ਤਰ੍ਹਾਂ ਉਸਨੇ ਯੋਜਨਾ ਬਣਾਈ ਅਤੇ ਇਸ ਦੌਰਾਨ ਉਸ ਦਾਦਾ ਜੀ ਦੇ ਪਰਿਵਾਰ ਨੂੰ ਨਾਸ਼ ਕਰਨ ਦੇ ਲਈ ਜਿਸ ਨੇ ਕਮਰ ਕਸੀ ਸੀ, ਉਹ ਵਿਅਕਤੀ ਉਹ ਲਾਪਤਾ ਹੋ ਗਿਆ, ਉਹ ਨਾਸ਼ ਹੋ ਗਿਆ, ਉਹਦਾ ਕੋਈ ਪਤਾ ਨਹੀਂ ਚੱਲਿਆ। ਪਰਮੇਸ਼ਵਰ ਅਤੇ ਪਰਮੇਸ਼ਵਰ ਦੀ ਹਜ਼ੂਰੀ ਨੂੰ ਅਤੇ ਪਰਮੇਸ਼ਵਰ ਦੀ ਇੱਛਾ ਨੂੰ ਲਾਪਰਵਾਹੀ ਨਾਲ ਕਰੇਗਾ, ਉਹ ਵਿਅਕਤੀ ਕਿੰਨਾ ਸ਼ਰਾਪਿਤ ਹੋਵੇਗਾ, ਉਹ ਕਿੰਨਾ ਖਤਰਨਾਕ ਵਿਅਕਤੀ ਬਣ ਜਾਵੇਗਾ। ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਉਹ ਈਸਾ ਪੂਰਵ 47 ਸਾਲ ਪਹਿਲਾਂ ਸੀ। ਜੂਲੀਅਸ ਸੀਜ਼ਰ ਨਾਮ ਦਾ ਸਮਰਾਟ ਉਸ ਸਮੇਂ ਉਹ ਰੋਮ ਦੇ ਵਿੱਚ ਰਾਜ ਕਰ ਰਿਹਾ ਸੀ। ਇਸ ਸਮਰਾਟ ਨੇ ਯਦੋਮ ਨਾਮ ਦੇ ਰਾਜ ਦਾ ਜਿਹੜਾ ਵਿਅਕਤੀ ਗਵਰਨਰ ਦੇ ਰੂਪ 'ਚ ਸੀ, ਜਿਹਦਾ ਨਾਮ ਅੰਤੀਪਟੇਰ ਸੀ, ਉਸ ਨੂੰ ਯਹੂਦਾ ਦੇਸ਼ ਦੇ ਵਿੱਚ ਰਾਜ ਕਰਨ ਦੇ ਲਈ ਉਸ ਨੂੰ ਭੇਜਿਆ। ਯਹੂਦਾ ਦੇਸ਼ ਦੇ ਵਿੱਚ ਰਾਜ ਕਰਨ ਦੇ ਲਈ ਜਿਸ ਨੂੰ ਭੇਜਿਆ ਗਿਆ ਸੀ, ਅੰਤੀਪਟੇਲ ਨਾਮ ਦੇ ਵਿਅਕਤੀ ਦੇ ਦੋ ਪੁੱਤਰ ਸੀ। ਉਹਨਾਂ ਦੋਨਾਂ ਪੁੱਤਰਾਂ ਵਿੱਚੋਂ ਇੱਕ ਪੁੱਤਰ ਨੂੰ ਪੂਰੇ ਗਲੀਲ ਤੇ ਰਾਜ ਕਰਨ ਦੇ ਲਈ ਉਸ ਨੂੰ ਉੱਥੇ ਭੇਜ ਦਿੱਤਾ ਗਿਆ। ਈਸਾ ਪੂਰਵ 47ਵੇਂ ਸਾਲ ਦੇ ਵਿੱਚ ਉਸ ਦੇ ਬੇਟੇ ਨੂੰ ਪੂਰੇ ਗਲੀਲ ਦੇ ਵਿੱਚ ਸ਼ਾਸਨ ਕਰਨ ਦੇ ਲਈ ਉਸ ਨੂੰ ਜ਼ਿੰਮੇਵਾਰੀ ਜਦੋਂ ਦਿੱਤੀ, ਫਾਰਸੀ ਲੋਕਾਂ ਨੇ ਜਦੋਂ ਗਲੀਲ ਅਤੇ ਯਹੂਦਾ ਨੂੰ ਆਪਣੇ ਅਧੀਨ ਕਰ ਲਿਆ, ਇਸ ਪੂਰੇ ਇਲਾਕੇ ਤੇ ਮੈਂ ਹੀ ਰਾਜ ਕਰਨਾ ਹੈ, ਇਸ ਤਰ੍ਹਾਂ ਸੁਪਨਾ ਵੇਖਣ ਵਾਲਾ ਉਹ ਵਿਅਕਤੀ ਰੋਮ ਦੇਸ਼ ਨੂੰ ਚਲਾ ਗਿਆ। ਅੰਤਿਮ ਪਟੇਲ ਨਾਮ ਦੇ ਵਿਅਕਤੀ ਦੇ ਦੋ ਪੁੱਤਰਾਂ ਵਿੱਚੋਂ ਇੱਕ ਪੁੱਤਰ ਗਲੀਲ ਦੇਸ਼ 'ਚ ਅਧਿਕਾਰੀ ਬਣਾ ਕੇ ਜਦੋਂ ਭੇਜਿਆ ਗਿਆ, ਫਾਰਸੀ ਸਾਮਰਾਜ ਨੇ ਆ ਕੇ ਗਲੀਲ ਤੇ ਯਹੂਦਾ ਪ੍ਰਾਂਤ ਨੂੰ ਜਦੋਂ ਆਪਣੇ ਅਧੀਨ ਕੀਤਾ, ਆਪਣੀ ਜਾਨ ਨੂੰ ਮੁੱਠੀ 'ਚ ਰੱਖ ਕੇ ਉਹ ਰੋਮ ਦੇਸ਼ ਵੱਲ ਭੱਜ ਗਿਆ। ਇਸ ਤਰ੍ਹਾਂ ਜਦੋਂ ਰੋਮ ਚਲਾ ਗਿਆ, ਰੋਮ ਸਾਮਰਾਜ ਦੇ ਵਿੱਚ ਰਹਿਣ ਵਾਲੇ ਜਿੰਨੇ ਵੀ ਅਧਿਕਾਰੀ ਸੀ, ਭੱਜ ਕੇ ਆਏ ਹੋਏ ਉਸ ਲੁਕੇ ਹੋਏ ਵਿਅਕਤੀ ਨੂੰ ਯਹੂਦਾ ਦੇਸ਼ ਦੇ ਰਾਜੇ ਦੇ ਰੂਪ ਦੇ ਵਿੱਚ ਉਸ ਨੂੰ ਨਿਯੁਕਤ ਕਰਕੇ, ਜਾ ਜਾ ਕੇ ਯਹੂਦਾ ਰਾਜ ਦੇ ਉੱਪਰ ਤੂੰ ਰਾਜ ਕਰ, ਤੂੰ ਰਾਜੇ ਦੇ ਰੂਪ 'ਚ ਸ਼ਾਸਨ ਕਰ, ਇਹ ਕਹਿ ਕੇ ਉਸ ਨੂੰ ਫਿਰ ਤੋਂ ਯਹੂਦਾ ਸਾਮਰਾਜ ਦੇ ਵਿੱਚ ਰਹਿਣ ਵਾਲੇ ਫਾਰਸੀਆਂ ਨੂੰ ਫਿਰ ਤੋਂ ਜਿੱਤਣ ਲਈ ਉਹਨਾਂ ਨੂੰ ਆਪਣੇ ਅਧੀਨ ਕਰਨ ਲਈ ਭੇਜਿਆ। ਈਸਾ ਪੂਰਵ 37ਵੇਂ ਸਾਲ ਤੋਂ ਉਹ ਫਿਰ ਤੋਂ ਯਹੂਦਾ ਰਾਜ, ਯਹੂਦਾ ਪ੍ਰਾਂਤ ਵਿੱਚ ਆ ਗਿਆ। ਉਥੋਂ ਦੇ ਫਾਰਸੀ ਲੋਕਾਂ ਨੂੰ ਹਰਾ ਦਿੱਤਾ, ਉਹ ਜਿੱਤ ਗਿਆ। ਉਹ ਆਪ ਹੀ ਯਹੂਦੀਆਂ ਦੇ ਰਾਜੇ ਦੇ ਰੂਪ ਦੇ ਵਿੱਚ ਉਹ ਪ੍ਰਗਟ ਹੋਇਆ। ਰਾਜ ਕਰਨਾ ਉਸ ਨੂੰ ਚੰਗਾ ਲੱਗਦਾ ਸੀ। ਉਸ ਨੂੰ ਅਹੁਦੇ ਦੀ ਬਹੁਤ ਹੀ ਭੁੱਖ ਪਿਆਸ ਸੀ। ਉਹ ਜਿਸ ਅਹੁਦੇ ਦੇ ਉੱਪਰ ਸੀ, ਉਹਦੇ ਉੱਪਰ ਹਮਲਾ ਕਰਕੇ ਉਸ ਗੱਦੀ ਨੂੰ ਖੋਹ ਨਾ ਲਵੇ, ਇਸ ਤਰ੍ਹਾਂ ਦਾ ਡਰ ਉਹਦੇ ਅੰਦਰ ਸੀ। ਇਸ ਤਰ੍ਹਾਂ ਦਾ ਉਹ ਰਾਜਾ, ਉਸ ਦੀ ਪਤਨੀ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ, ਉਹਦੇ ਨਾਲ ਵੀ ਬਹੁਤ ਹੀ ਸਮਝਦਾਰ ਸੀ, ਕਿਤੇ ਉਹਦੇ ਅਹੁਦੇ ਨੂੰ ਖੋਹ ਨਾ ਲਵੇ, ਇਹ ਸੋਚ ਕੇ ਉਸਨੇ ਪਤਨੀ ਨੂੰ ਮਰਵਾ ਦਿੱਤਾ। ਇੰਨਾ ਹੀ ਨਹੀਂ, ਕਿਤੇ ਉਸ ਦੇ ਬੇਟੇ ਹੀ ਉਸ ਦੇ ਅਹੁਦੇ ਨੂੰ ਧੋਖੇ ਨਾਲ ਖੋਹ ਲੈਣਗੇ, ਇਸ ਤਰ੍ਹਾਂ ਦੀ ਸੋਚ ਦੇ ਨਾਲ ਬੇਟਿਆਂ ਨੂੰ ਵੀ ਮਰਵਾ ਦਿੱਤਾ। ਉਹਦਾ ਸਾਲਾ ਕਿਤੇ ਉਹਦੇ ਵਿਰੁੱਧ ਨਾ ਖੜਾ ਹੋ ਜਾਏ, ਇਹ ਸੋਚ ਕੇ ਆਪਣੇ ਸਾਲਿਆਂ ਨੂੰ ਵੀ ਮਰਵਾ ਦਿੱਤਾ। ਉਸਨੇ ਆਪਣੀ ਸੱਸ ਨੂੰ ਵੀ ਮਰਵਾ ਦਿੱਤਾ, ਛੋਟੇ ਭਰਾ ਨੂੰ ਵੀ ਮਰਵਾ ਦਿੱਤਾ। ਅਗਰ ਉਸਨੇ ਉਸ ਦੀ ਪਦਵੀ ਨੂੰ ਕੋਈ ਖੋਹ ਲਵੇਗਾ, ਐਸਾ ਸ਼ੱਕ ਵੀ ਹੋਣ ਤੇ ਉਸ ਨੂੰ ਮਾਰ ਦਿੰਦਾ ਸੀ। ਬਹੁਤ ਦੁਸ਼ਟ ਸੀ, ਬੜਾ ਸਖਤ ਸੀ। ਇਸ ਤਰ੍ਹਾਂ ਪਦਵੀ ਦੇ ਲਾਲਚ ਦੇ ਨਾਲ ਜਦੋਂ ਯਹੂਦਾ ਦੇਸ਼ ਤੇ ਰਾਜ ਕਰ ਰਿਹਾ ਸੀ, ਉਸ ਸਮੇਂ ਉਸ ਜਗ੍ਹਾ ਤੇ ਕੁਝ ਜੋਤਸ਼ੀ ਆਏ। ਉਹ ਜੋਤਿਸ਼ੀ ਪੂਰਬ ਦਿਸ਼ਾ ਤੋਂ ਆਏ ਸੀ। ਪੂਰਬ ਵੱਲੋਂ ਆਏ ਹੋਏ ਜੋਤਿਸ਼ੀ ਯਰੂਸ਼ਲਮ ਦੇ ਵਿੱਚ ਸਿੰਘਾਸਨ ਤੇ ਵਿਰਾਜਮਾਨ ਹੋ ਕੇ ਰਾਜ ਕਰਨ ਵਾਲੇ ਉਸ ਰਾਜੇ ਦੇ ਕੋਲ ਉਹ ਆਏ।
ਰਾਜਾ, ਯਹੂਦੀਆਂ ਦੇ ਰਾਜੇ ਨੇ ਜਿੱਥੇ ਜਨਮ ਲਿਆ ਹੈ ਉਹ ਕਿੱਥੇ ਹੈ? ਇਸ ਤਰ੍ਹਾਂ ਪੁੱਛਿਆ। ਪੁੱਛਣ ਲੱਗਾ। ਉਹ ਬਹੁਤ ਹੀ ਗੁੱਸੇ 'ਚ ਆ ਗਿਆ। ਯਹੂਦੀਆਂ ਦਾ ਰਾਜਾ? ਮੇਰੇ ਇਲਾਵਾ ਕੋਈ ਹੋਰ ਯਹੂਦੀਆਂ ਦਾ ਰਾਜਾ? ਇਹ ਤੂੰ ਕੀ ਕਹਿ ਰਿਹਾ ਹੈ? ਮੈਂ ਹੀ ਹਾਂ ਯਹੂਦੀਆਂ ਦਾ ਰਾਜਾ। ਮੇਰੇ ਇਲਾਵਾ ਹੋਰ ਕੋਈ ਯਹੂਦੀਆਂ ਦਾ ਰਾਜਾ ਹੋ ਨਹੀਂ ਸਕਦਾ ਅਤੇ ਨਾ ਹੀ ਕੋਈ ਜਨਮ ਲੈ ਸਕਦਾ। ਇਸ ਤਰ੍ਹਾਂ ਉਸਨੇ ਕਹਿ ਦਿੱਤਾ। ਜਿਹੜੇ ਜੋਤਸ਼ੀ ਆਏ ਸੀ ਉਹਨਾਂ ਨੇ ਕਿਹਾ, ਨਹੀਂ ਰਾਜਾ, ਯਹੂਦੀਆਂ ਦਾ ਰਾਜਾ ਜਨਮਿਆ ਹੈ। ਤੁਹਾਨੂੰ ਕਿਸ ਤਰ੍ਹਾਂ ਪਤਾ? ਅਸੀਂ ਜਿਸ ਤਾਰੇ ਨੂੰ ਵੇਖਿਆ ਉਹਦੇ ਤੋਂ ਅਸੀਂ ਜਾਣ ਗਏ, ਸਾਰੀ ਦੁਨੀਆ ਤੇ ਰਾਜ ਕਰਨ ਵਾਲਾ ਰਾਜਿਆਂ ਦਾ ਰਾਜਾ ਜਨਮਿਆ ਹੈ। ਅਹੁਦੇ ਦਾ ਲਾਲਚ ਰੱਖਣ ਵਾਲਾ ਇਸ ਰਾਜੇ ਨੇ ਜਦ ਇਹ ਗੱਲ ਸੁਣੀ ਬਹੁਤ ਗੁੱਸੇ 'ਚ ਆ ਗਿਆ। ਉਸ ਦੇ ਰਾਜ 'ਚ ਰਹਿਣ ਵਾਲੇ ਸਾਰੇ ਸ਼ਾਸਤਰੀਆਂ ਨੂੰ ਬੁਲਾਇਆ ਅਤੇ ਗ੍ਰੰਥ ਵਿੱਚ ਵੇਖਿਆ। ਸ਼ਾਸਤਰਾਂ ਦੇ ਵਿੱਚ ਵੇਖਣ ਤੇ ਪਤਾ ਲੱਗਿਆ ਕਿ ਯਹੂਦਾ ਦੇ ਬੈਤਲਹਮ ਦੇ ਵਿੱਚ ਹੀ ਯਹੂਦੀਆਂ ਦਾ ਰਾਜਾ ਜਨਮ ਲਵੇਗਾ। ਇਸ ਤਰ੍ਹਾਂ ਲਿਖਿਆ ਹੋਇਆ ਸੀ, ਰਾਜਾ, ਯਹੂਦੀਆਂ ਦਾ ਰਾਜਾ ਜਨਮ ਲਏਗਾ ਬੈਤਲਹਮ ਦੇ ਵਿੱਚ। ਹੋ ਸਕਦਾ ਕਿ ਇਹ ਜੋ ਜੋਤਸ਼ੀ ਕਹਿ ਰਿਹਾ ਸੱਚ ਹੋਵੇ, ਭਵਿੱਖਬਾਣੀਆਂ ਤੇ ਵਾਅਦਾ ਪੂਰਾ ਹੋ ਰਿਹਾ ਹੋਵੇਗਾ ਕਿ ਯਹੂਦੀਆਂ ਦਾ ਰਾਜਾ ਯਾਨੇ ਤੇਰੇ ਸਿੰਘਾਸਨ ਨੂੰ ਤੇਰੇ ਤੋਂ ਖੋਹ ਕੇ ਰਾਜ ਕਰਨ ਦੇ ਲਈ ਰਾਜਿਆਂ ਦੇ ਰਾਜੇ ਨੇ ਜਨਮ ਲਿਆ ਹੋਵੇਗਾ। ਇਹ ਸਭ ਸੋਚ ਕੇ ਉਸ ਰਾਜੇ ਨੂੰ ਜਦੋਂ ਗੁੱਸਾ ਆਇਆ, ਉਸਨੇ ਕੀ ਕੀਤਾ ਜਾਣਦੇ ਹੋ? ਉਹਨਾਂ ਜੋਤਸ਼ੀਆਂ ਨੂੰ ਪੁੱਛਿਆ, ਉਸ ਤਾਰੇ ਨੂੰ ਵੇਖੇ ਹੋਏ ਕਿੰਨਾ ਸਮਾਂ ਹੋ ਗਿਆ ਹੈ? ਉਹਨਾਂ ਨੇ ਕਿਹਾ ਕਿ ਹੋ ਸਕਦਾ ਲਗਭਗ 1.5 ਸਾਲ ਜਾਂ ਫਿਰ 2 ਸਾਲ ਹੋਏ ਹੋਣਗੇ। ਕਿਹਾ। ਉਸ ਗੱਲ ਨੂੰ ਸੁਣ ਕੇ ਉਸ ਰਾਜੇ ਨੇ ਕੀ ਕੀਤਾ ਸੀ ਜਾਣਦੇ ਹੋ? ਉਸ ਸਾਲ ਦੇ ਵਿੱਚ ਜਿੰਨੇ ਵੀ 2 ਸਾਲ ਦੇ ਨੇੜੇ ਤੇੜੇ ਦੇ ਬੱਚੇ ਸੀ, ਸਾਰਿਆਂ ਨੂੰ ਉਸਨੇ ਬੜੀ ਬੇਰਹਿਮੀ ਦੇ ਨਾਲ ਸਾਰੇ ਬੱਚਿਆਂ ਨੂੰ ਮਰਵਾ ਦਿੱਤਾ। ਯਹੂਦਾ ਦੇ ਰਾਜ ਦੇ ਵਿੱਚ ਜਿਸ ਵੀ ਗਲੀ 'ਚ ਵੇਖੋ ਰੋਣਾ ਹੀ ਰੋਣਾ, ਜਿਸ ਮੁਹੱਲੇ 'ਚ ਵੇਖੋ ਉੱਥੇ ਚਿੱਲਾਉਣਾ। ਕਾਹਦੇ ਲਈ? ਆਪਣੇ ਬੱਚਿਆਂ ਨੂੰ ਗਵਾ ਚੁੱਕੇ ਮਾਤਾ ਅਤੇ ਪਿਤਾ ਰੋਂਦੇ ਹੋਏ ਹੰਝੂ ਬਹਾ ਰਹੇ ਸੀ। ਉਸ ਦਿਨ ਪੂਰਾ ਦੇਸ਼ ਤੜਫ ਉੱਠਿਆ। ਕਾਰਨ ਜਾਣਦੇ ਹੋ? ਉਹ ਰਾਜੇ ਨੇ ਸੋਚਿਆ ਸੀ ਕਿ ਯਹੂਦੀਆਂ ਦਾ ਰਾਜਾ ਜਨਮਿਆ ਹੈ ਅਤੇ ਉਹ ਰਾਜਾ ਇਸ ਦੇਸ਼ ਦੇ ਉੱਪਰ ਰਾਜ ਕਰੇਗਾ। ਮੇਰੇ ਇਲਾਵਾ ਕੋਈ ਹੋਰ ਰਾਜਾ ਇਸ ਦੇਸ਼ ਤੇ ਕਿਵੇਂ ਰਾਜ ਕਰ ਸਕਦਾ ਹੈ? ਜਿਹੜਾ ਜਨਮਿਆ ਹੈ ਉਹ ਵੱਡਾ ਹੋਣ ਦੇ ਸਮੇਂ ਤੱਕ ਕੀ ਇਹ ਰਾਜਾ ਜਿਉਂਦਾ ਰਹੇਗਾ? ਪਿਆਰਿਓ, ਨਹੀਂ ਰਹੇਗਾ ਨਾ। ਫਿਰ ਵੀ ਮੇਰੇ ਮਰਨ ਤੱਕ ਮੈਂ ਹੀ ਇਸ ਦੇਸ਼ ਦਾ ਰਾਜਾ ਰਹਿਣਾ ਹੈ। ਇਸ ਤਰ੍ਹਾਂ ਸੋਚਿਆ। ਇਸ ਤਰ੍ਹਾਂ ਸੋਚਣ ਵਾਲੇ ਰਾਜੇ ਦਾ ਨਾਮ ਕੀ ਸੀ, ਜਾਣਦੇ ਹੋ? ਦੱਸੋ। ਹੈਰੋਦੇਸ਼ ਰਾਜਾ। ਇਹ ਹੈਰੋਦੇਸ਼ ਰਾਜਾ ਕਿਸ ਦਾ ਬੇਟਾ ਸੀ, ਜਾਣਦੇ ਹੋ? ਅੰਤੀ ਪਟੇਲ ਦਾ ਬੇਟਾ ਸੀ। ਅੰਤੀ ਪਟੇਲ ਦਾ ਪਿਤਾ ਕੌਣ ਸੀ, ਜਾਣਦੇ ਹੋ? ਯਦੋਮੀ। ਯਦੋਮ ਰਾਜ ਦੇ ਗਵਰਨਰ ਦੇ ਰੂਪ ਦੇ ਵਿੱਚ ਅੰਤੀ ਪਟੇਲ ਦਾ ਪਿਤਾ ਰਹਿੰਦਾ ਸੀ। ਉਹ ਇੱਕ ਯਦੋਮੀ ਸੀ। ਯਦੋਮੀ ਕੌਣ ਹੈ? ਇਹ ਸ਼ਬਦ ਨੂੰ ਧਿਆਨ ਨਾਲ ਆਪਣੇ ਮਨ ਦੇ ਵਿੱਚ ਰੱਖਿਓ। ਯਦੋਮੀ ਘਰਾਣੇ ਦੇ ਵਿੱਚੋਂ ਆਇਆ ਸੀ ਇਹ ਅੰਤੀ ਪਟੇਲ ਨਾਮ ਦਾ ਵਿਅਕਤੀ। ਅੰਤੀ ਪਟੇਲ ਨਾਮ ਦੇ ਵਿਅਕਤੀ ਤੋਂ ਜਨਮਿਆ ਹੋਇਆ ਬੇਟਾ ਸੀ ਇਹ ਹੈਰੋਦੇਸ਼। ਇਹ ਹੈਰੋਦੇਸ਼ ਨੇ ਕਿਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਜਾਣਦੇ ਹੋ? ਜਗਤ ਦੇ ਮੁਕਤੀਦਾਤੇ ਯੀਸ਼ੂ ਮਸੀਹ ਨੂੰ ਹੀ ਮਾਰਨ ਦੀ ਕੋਸ਼ਿਸ਼ ਕੀਤੀ। ਕੀ ਮਾਰ ਪਾਇਆ ਪਿਆਰਿਓ? ਨਹੀਂ ਮਾਰ ਪਾਇਆ। ਲੇਕਿਨ ਉਸੇ ਸਾਲ ਦੇ ਵਿੱਚ ਹੈਰੋਦੇਸ਼ ਮਰ ਗਿਆ। ਕਿਸ ਸਾਲ, ਕਿਹੜੇ ਸਮੇਂ ਜਾਂ ਫਿਰ ਕਿਹੜੇ ਸਾਲ ਦੇ ਵਿੱਚ? ਜਿਸ ਸਾਲ ਦੇ ਵਿੱਚ ਯੀਸ਼ੂ ਮਸੀਹ ਯਹੂਦੀਆਂ ਦਾ ਰਾਜਾ ਇਸ ਧਰਤੀ ਤੇ ਨਾ ਰਹਿ ਸਕੇ, ਇਹ ਸੋਚ ਕੇ ਜਿਸ ਨੇ 2 ਸਾਲ ਦੀ ਛੋਟੀ ਉਮਰ ਦੇ ਬੱਚਿਆਂ ਨੂੰ ਮਰਵਾ ਦਿੱਤਾ ਸੀ, ਕੀ ਪਤਾ ਇਹ ਬੱਚਾ ਵੱਡਾ ਹੋ ਕੇ ਕੱਲ ਦੇ ਦਿਨ ਮੇਰੇ ਸਿੰਘਾਸਨ ਨੂੰ ਹੀ ਖੋਹ ਲਵੇਗਾ। ਇਸ ਡਰ ਦੇ ਨਾਲ ਜਗਤ ਦੇ ਮੁਕਤੀਦਾਤੇ ਨੂੰ ਮਾਰਨ ਦੀ ਕੋਸ਼ਿਸ਼ ਦੇ ਵਿੱਚ ਉਸ ਦੇਸ਼ ਦੇ ਸਾਰੇ ਬੱਚਿਆਂ ਨੂੰ ਮਰਵਾ ਦਿੱਤਾ। ਪਰਮੇਸ਼ਵਰ ਕ੍ਰੋਧ ਨਾਲ ਭਰ ਗਿਆ। ਇਹ ਬੱਚਾ ਵੱਡਾ ਹੋਣ ਤੋਂ ਬਾਅਦ ਤੇਰੇ ਸਿੰਘਾਸਨ ਨੂੰ ਕਿਤੇ ਖੋਹ ਨਾ ਲਵੇ, ਇਹ ਸੋਚ ਕੇ ਉਸ ਡਰ ਦੇ ਨਾਲ ਕੀ ਤੂੰ ਇੰਨੇ ਬੱਚਿਆਂ ਨੂੰ ਮਾਰ ਦਵੇਂਗਾ? ਹੈਰੋਦੇਸ਼, ਤੇਰੇ ਦਿਨ ਖਤਮ ਹੋ ਚੁੱਕੇ ਆ। ਜਿਸ ਸਾਲ ਦੇ ਵਿੱਚ ਬੱਚਿਆਂ ਨੂੰ ਬੇਰਹਿਮੀ ਦੇ ਨਾਲ ਮਰਵਾ ਦਿੱਤਾ ਗਿਆ ਸੀ, ਉਸੇ ਸਾਲ 'ਚ ਤੇਰੀ ਜ਼ਿੰਦਗੀ ਦਾ ਆਖਰੀ ਸਾਲ ਹੋਵੇਗਾ। ਪਿਆਰਿਓ, ਉਸੇ ਸਾਲ 'ਚ ਹੈਰੋਦੇਸ਼ ਮਰ ਗਿਆ। ਬਾਈਬਲ ਦੱਸਦੀ ਹੈ, ਧੋਖਾ ਨਾ ਖਾਓ, ਪਰਮੇਸ਼ਵਰ ਠੱਠਿਆਂ 'ਚ ਉਡਾਇਆ ਨਹੀਂ ਜਾਂਦਾ। ਇਨਸਾਨ ਜੋ ਵੀ ਬੀਜੇਗਾ ਉਹੀ ਵੱਢੇਗਾ। ਯੀਸ਼ੂ ਨੂੰ ਮਾਰਨਾ ਹੈ ਅਤੇ ਜਗਤ ਦਾ ਉੱਧਾਰਕਰਤਾ ਹੀ ਦੁਨੀਆ ਦੇ ਲਈ ਇੱਕ ਭੇਂਟ ਦੇ ਰੂਪ 'ਚ ਹੀ ਦਿੱਤਾ ਨਾ ਜਾਵੇ, ਜਗਤ ਦਾ ਮੁਕਤੀਦਾਤਾ ਜਨਮ ਨਾ ਲਵੇ, ਇਹ ਕਿੰਨੇ ਸੋਚਿਆ? ਹੈਰੋਦੇਸ਼ ਨੇ। ਹੈਰੋਦੇਸ਼ ਕਿਸ ਘਰਾਣੇ ਦਾ ਸੀ? ਯਦੋਮ ਦੇ ਘਰਾਣੇ ਦਾ ਸੀ। ਥੋੜਾ ਅੱਗੇ ਵੇਖਾਂਗੇ, ਗੌਰ ਕਰਾਂਗੇ। ਇੱਕ ਹੋਰ ਵਿਅਕਤੀ ਬਾਰੇ ਮੈਂ ਤੁਹਾਨੂੰ ਦੱਸਾਂਗਾ।
ਉਹਦਾ ਨਾਮ ਏਸਤਰ ਸੀ। ਰਾਣੀ ਦੇ ਰੂਪ 'ਚ ਉਸ ਦੇਸ਼ ਦੇ ਉੱਪਰ ਉਹ ਰਾਜ ਕਰ ਰਹੀ ਸੀ ਉਸ ਸਮੇਂ ਵਿੱਚ। ਇਸ ਤਰ੍ਹਾਂ ਰਾਣੀ ਹੋ ਕੇ ਉਸ ਦੇਸ਼ 'ਚ ਰਾਜ ਕਰਨ ਦੇ ਸਮੇਂ ਵਿੱਚ ਹਾਮਾਨ ਨਾਮ ਦਾ ਇੱਕ ਦੁਸ਼ਟ ਵਿਅਕਤੀ ਸੀ। ਉਸ ਦੇਸ਼ 'ਚ ਰਹਿਣ ਵਾਲੇ ਸਾਰੇ ਯਹੂਦੀਆਂ ਨੂੰ ਮਾਰਨਾ ਹੈ, ਸਾਰੇ ਯਹੂਦੀ ਖਤਮ ਕਰਨੇ ਆ। ਇਸ ਤਰ੍ਹਾਂ ਉਸਨੇ ਜਦੋਂ ਸੋਚਿਆ, ਰਾਜ ਕਰਨ ਵਾਲੇ ਰਾਜੇ ਦੇ ਕੋਲ ਜਾ ਕੇ ਕਿਹਾ, ਰਾਜਾ, ਆਪਣੇ ਰਾਜ ਦੇ ਵਿੱਚ ਇੱਕ ਘਰਾਣਾ ਹੈ ਜਿਹੜਾ ਸਾਡੇ ਨਾਲ ਮੇਲ ਨਹੀਂ ਰੱਖਦਾ। ਉਹ ਕੌਣ ਹੈ? ਉਹ ਯਹੂਦੀ ਲੋਕ ਹੈ। ਉਹਨਾਂ ਨੇ ਕੀ ਪਾਪ ਕੀਤਾ? ਉਹ ਪੂਰਾ ਟੈਕਸ ਨਹੀਂ ਦਿੰਦੇ। ਉਹਨਾਂ ਦੀ ਸੋਚ ਵਿਚਾਰ, ਉਹਨਾਂ ਦਾ ਚਾਲ ਚਲਨ, ਉਹਨਾਂ ਦਾ ਵਿਵਹਾਰ ਸਾਡੇ ਰਾਜ ਲਈ ਠੀਕ ਨਹੀਂ ਆ। ਸਾਡੇ ਅਤੇ ਸਾਡੇ ਰਾਜ ਦੇ ਵਿਰੋਧੀ ਆ, ਤੁਹਾਡੇ ਵਿਰੋਧੀ ਆ। ਇਸ ਲਈ ਕਿ ਜੇ ਤੁਸੀਂ ਆਗਿਆ ਦਓਗੇ, ਉਹ ਸਾਰੀ ਯਹੂਦੀ ਜਾਤ ਦੇ ਲੋਕਾਂ ਨੂੰ ਮੈਂ ਇਸ ਧਰਤੀ ਤੋਂ ਹੀ ਮਿਟਾ ਦਿਆਂਗਾ। ਪੂਰੀ ਤਰ੍ਹਾਂ ਨਾਲ ਇਸ ਧਰਤੀ ਤੋਂ ਉਹਨਾਂ ਨੂੰ ਮਾਰ ਦੇਣਾ ਹੈ। ਇਹ ਤੁਹਾਡੇ ਲਈ ਅਤੇ ਸਾਡੇ ਦੇਸ਼ ਦੇ ਲਈ ਫਾਇਦੇ ਦੀ ਗੱਲ ਹੋਵੇਗੀ। ਇਹ ਕਹਿ ਕੇ ਰਾਜੇ ਦੇ ਕੋਲ ਚਿੱਠੀ ਲੈ ਲਈ, ਅਧਿਕਾਰ ਪੱਤਰ ਲੈ ਲਿਆ ਅਤੇ ਮੋਹਰ ਵੀ ਲਵਾ ਦਿੱਤੀ। ਉਹ ਆਗਿਆ ਕੀ ਸੀ? ਤੂੰ ਜਾ ਕੇ ਸਾਰੇ ਯਹੂਦੀਆਂ ਨੂੰ ਮਾਰ ਦੇ, ਨਾਸ਼ ਕਰ ਦੇ। ਇਸ ਤਰ੍ਹਾਂ ਉਸਨੇ ਰਾਜੇ ਦੀ ਚਿੱਠੀ ਨੂੰ ਲੈ ਲਿਆ। ਇਹ ਵਿਅਕਤੀ ਕੌਣ ਹੈ? ਸਾਰੇ ਯਹੂਦੀਆਂ ਨੂੰ ਮਾਰਨਾ ਹੈ। ਇਸ ਤਰ੍ਹਾਂ ਫੈਸਲਾ ਕਰਕੇ ਵੈਰ ਦੇ ਨਾਲ ਮਾਰਨ ਲਈ ਸੋਚਣ ਵਾਲਾ ਇਹ ਵਿਅਕਤੀ ਕੌਣ ਸੀ? ਆਓ ਵੇਖਦੇ ਹਾਂ ਐਸਤਰ ਦੀ ਕਿਤਾਬ ਪੜ੍ਹਾਂਗੇ ਆਪਾਂ, ਤੀਸਰਾ ਅਧਿਆਇ 13ਵੇਂ ਵਚਨ ਤੋਂ। ਰਾਜ ਦੇ ਹਰੇਕ ਸੂਬੇ ਵਿੱਚ ਇਹ ਹੁਕਮਨਾਮੇ ਸੰਦੇਸ਼ਵਾਹਕਾਂ ਦੇ ਰਾਹੀਂ ਪਹੁੰਚਾਏ ਗਏ ਕਿ ਇੱਕ ਹੀ ਦਿਨ ਵਿੱਚ ਯਹੂਦੀ ਅਦਾਰ ਨਾਮ ਦੇ 12ਵੇਂ ਮਹੀਨੇ ਵਿੱਚ ਕੀ ਜਵਾਨ, ਕੀ ਬੁੱਢਾ, ਕੀ ਬੱਚਾ, ਭਾਵੇਂ ਇਸਤਰੀ, ਸਾਰੇ ਯਹੂਦੀ ਮਾਰ ਦਿੱਤੇ ਜਾਣ, ਨਾਸ਼ ਕੀਤੇ ਜਾਣ ਅਤੇ ਉਹਨਾਂ ਦਾ ਧਨ ਮਾਲ ਲੁੱਟ ਲਿਆ ਜਾਵੇ। ਉਸ ਲਿਖਤੀ ਹੁਕਮਨਾਮੇ ਦੀ ਇੱਕ ਇੱਕ ਨਕਲ ਸਾਰੇ ਸੂਬਿਆਂ ਵਿੱਚ ਭੇਜੀ ਗਈ। ਇਹ ਕੀ ਹੈ ਪਿਆਰਿਓ? ਯਹੂਦੀਆਂ ਦੇ ਵਿੱਚ ਜਨਮੇ ਵੱਡੇ, ਬਜ਼ੁਰਗ, ਛੋਟੇ, ਇਸਤਰੀ, ਪੁਰਸ਼, ਕੋਈ ਵੀ ਜਵਾਨ ਇਸ ਦੇਸ਼ ਦੇ ਵਿੱਚ ਜਿਉਂਦੇ ਰਹਿਣ ਦੇ ਲਾਇਕ ਨਹੀਂ ਆ, ਸਾਰਿਆਂ ਨੂੰ ਮਾਰ ਦਿਓ। ਐਸੇ ਹੁਕਮਨਾਮੇ ਉਸਨੇ ਭੇਜੇ ਕਿਉਂ? 10ਵੇਂ ਵਚਨ ਦੀ ਆਖਰੀ ਲਾਈਨ, ਹਾਮਾਨ ਨੂੰ, ਜਿਹੜਾ ਯਹੂਦੀਆਂ ਦਾ ਵੈਰੀ ਸੀ। ਇਹ ਹਾਮਾਨ ਯਹੂਦੀਆਂ ਦਾ ਦੁਸ਼ਮਣ ਹੈ। ਇਹ ਹਾਮਾਨ ਕੌਣ ਹੈ? ਤੀਸਰਾ ਅਧਿਆਇ ਪਹਿਲਾ ਵਚਨ ਵੇਖਾਂਗੇ ਹਾਮਾਨ ਕੌਣ ਹੈ। ਇਹਨਾਂ ਗੱਲਾਂ ਦੇ ਬਾਅਦ ਰਾਜਾ ਅਹਸ਼ਵਰੋਸ਼ ਨੇ ਅਗਾਗੀ ਹਮਦਾਥਾ ਦੇ ਪੁੱਤਰ ਹਾਮਾਨ ਨੂੰ ਉੱਚੀ ਪਦਵੀ ਦਿੱਤੀ। ਅਗਾਗੀ, ਧਿਆਨ ਨਾਲ ਸੁਣਿਆ ਸੀ ਕਿ ਮੈਂ ਕੀ ਕਿਹਾ? ਮੈਂ ਜੋ ਸੰਦੇਸ਼ ਦੇਣ ਜਾ ਰਿਹਾ ਹਾਂ, ਜਿਸ ਨੇ ਪੂਰੇ ਸੰਸਾਰ ਨੂੰ ਪ੍ਰਭਾਵਿਤ ਕੀਤਾ, ਐਸੇ ਮਹਾਨ ਆਤਮਿਕ ਵਿਅਕਤੀ ਦੀ ਗੋਦ ਵਿੱਚ ਆਤਮਿਕ ਗੱਲਾਂ ਨੂੰ ਜਿਸ ਨੇ ਸਿੱਖਿਆ ਸੀ, ਇੱਕ ਪੋਤਾ।
ਉਸ ਦਾਦਾ ਜੀ ਦੇ ਪੂਰੇ ਘਰਾਣੇ ਨੂੰ ਹੀ ਨਾਸ਼ ਕਰਨ ਦੇ ਲਈ ਸੋਚਿਆ। ਇਹ ਕੌਣ ਸੀ? ਉਹ ਦਾਦਾ ਕੌਣ ਸੀ ਪਿਆਰਿਓ? ਉਹ ਦਾਦਾ ਜੀ ਪੂਰੇ ਸੰਸਾਰ ਨੂੰ ਪ੍ਰਭਾਵਿਤ ਕਰਨ ਵਾਲਾ ਇੱਕ ਆਤਮਿਕ ਜਨ ਸੀ। ਉਸ ਆਤਮਿਕ ਦਾਦੇ ਦੀ ਗੋਦ 'ਚ ਪਲਿਆ ਹੋਇਆ ਉਹ ਪੋਤਾ ਉਸ ਦਾਦੇ ਦੇ ਵੰਸ਼ ਨੂੰ ਨਾਸ਼ ਕਰਨ ਦੇ ਲਈ ਉਸਨੇ ਕਿਉਂ ਕਮਰ ਕੱਸੀ ਸੀ ਪਿਆਰਿਓ? ਮਾਤਾ ਪਿਤਾ ਦੇ ਡਰ ਦੇ ਵਿੱਚ ਹੋਣ ਦੇ ਬਾਵਜੂਦ ਵੀ ਬੱਚੇ ਜੇ ਉਹ ਆਪਣੇ ਜੀਵਨਾਂ ਨੂੰ ਸਮਰਪਣ ਨਹੀਂ ਕਰਨਗੇ ਤਾਂ ਉਹ ਕਿਸ ਤਰ੍ਹਾਂ ਪਰਮੇਸ਼ਵਰ ਤੇ ਪਰਮੇਸ਼ਵਰ ਦੇ ਲੋਕਾਂ ਦੇ ਲਈ ਸ਼ਰਮਿੰਦਗੀ ਲੈ ਕੇ ਆਉਣਗੇ? ਪਰਮੇਸ਼ਵਰ ਦੀ ਪ੍ਰਜਾ ਨੂੰ ਕਿਸ ਤਰ੍ਹਾਂ ਸਤਾਉਣਗੇ, ਦੁੱਖ ਦੇਣਗੇ? ਅੱਜ ਤੁਹਾਨੂੰ ਦੱਸਣ ਜਾ ਰਿਹਾ ਹਾਂ, ਪਿਤਾ ਮਾਤਾ, ਜੇ ਪਰਮੇਸ਼ਵਰ ਨੇ ਤੁਹਾਨੂੰ ਬੱਚੇ ਦਿੱਤੇ ਹੈ ਤਾਂ ਉਹਨਾਂ ਨੂੰ ਧਿਆਨ ਨਾਲ ਪਰਮੇਸ਼ਵਰ ਦੇ ਡਰ ਦੇ ਵਿੱਚ ਪਾਲੋ, ਉਹ ਉੱਧਾਰ ਪਾ ਸਕੇ ਅਤੇ ਆਪਣਾ ਜੀਵਨ ਪ੍ਰਭੂ ਨੂੰ ਦੇ ਸਕੇ। ਤੁਸੀਂ ਜ਼ਿੰਮੇਵਾਰੀ ਨਾਲ ਪ੍ਰਾਰਥਨਾ ਕਰੋ ਅਤੇ ਉਹਨਾਂ ਲਈ ਉਪਵਾਸ ਰੱਖੋ। ਇਹ ਤੁਹਾਡੀ ਜ਼ਿੰਮੇਵਾਰੀ ਹੈ। ਅਗਰ ਤੁਹਾਡਾ ਬੇਟਾ ਜਾਂ ਬੇਟੀ ਉੱਧਾਰ ਨਾ ਪਾ ਸਕੇ, ਉਹ ਕਿੱਥੇ ਤੱਕ ਡਿੱਗ ਸਕਦੇ ਆ ਜਾਣਦੇ ਹੋ? ਇਹੀ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਪਿਆਰਿਓ, ਸੰਸਾਰ ਵਿੱਚ ਇੱਕ ਗੈਂਗ ਹੈ। ਉਸ ਗੈਂਗ ਨੇ ਇੱਕ ਪਲਾਨ ਬਣਾਇਆ ਅਤੇ ਇੱਕ ਆਗਿਆ ਜਾਰੀ ਕੀਤੀ। ਜਾਣਦੇ ਹੋ ਕੀ? ਆਪਣੇ ਛੋਟੇ ਬੱਚਿਆਂ ਨੂੰ ਸਾਨੂੰ ਦੇ ਦਿਓ, ਉਹ 7 ਸਾਲ ਦੇ ਹੋਣ ਤੱਕ ਅਸੀਂ ਐਸਾ ਉਹਨਾਂ ਨੂੰ ਪਾਲਾਂਗੇ ਕਿ ਉਹ ਤੁਹਾਨੂੰ ਨਾਸ਼ ਕਰ ਦੇਣਗੇ। ਇਸ ਤਰ੍ਹਾਂ ਕਿਹਾ, ਇਹ ਕੀ ਆ? ਆਪਣੇ ਬੱਚਿਆਂ ਨੂੰ ਸਾਨੂੰ ਦੇ ਦਿਓ, ਜਦੋਂ ਉਹ 7 ਸਾਲ ਦੀ ਉਮਰ ਦੇ ਹੋਣਗੇ ਉਹ ਆ ਕੇ ਤੁਹਾਨੂੰ ਮਾਰ ਦੇਣ। ਇਸ ਤਰ੍ਹਾਂ ਅਸੀਂ ਉਹਨਾਂ ਨੂੰ ਪਾਲ ਸਕਦੇ ਹਾਂ। ਉਹਨਾਂ ਦੇ ਜੀਵਨ 'ਚ, ਉਹਨਾਂ ਦੀ ਨਾੜੀ ਨਾੜੀ ਵਿੱਚ ਅਸੀਂ ਪੂਰੀ ਤਰ੍ਹਾਂ ਨਾਲ ਜ਼ਹਿਰ ਉਹਨਾਂ ਦੇ ਵਿੱਚ ਭਰ ਸਕਦੇ ਹਾਂ। ਸ਼ੈਤਾਨ ਉਹੀ ਕਰ ਰਿਹਾ ਹੈ। ਜੇ ਅਸੀਂ ਬੱਚਿਆਂ ਦੇ ਬਾਰੇ ਲਾਪਰਵਾਹੀ ਕਰਾਂਗੇ ਤਾਂ, ਜੇ ਉਹਨਾਂ ਦੇ ਆਲੇ ਦੁਆਲੇ ਵਾੜਾ ਨਹੀਂ ਬੰਨਾਂਗੇ ਅਤੇ ਥੋੜਾ ਜਿਹਾ ਵੀ ਆਤਮਿਕਤਾ ਦੇ ਬਾਰੇ ਅਗਰ ਅਸੀਂ ਆਲਸ ਦਿਖਾਵਾਂਗੇ, ਸਾਡੇ ਬੱਚਿਆਂ ਨੂੰ ਸਾਡੇ ਹੀ ਵਿਰੁੱਧ ਖੜੇ ਕਰਕੇ ਅਸੀਂ ਚੈਨ ਦੇ ਨਾਲ ਰਹਿ ਨਾ ਸਕੀਏ, ਨਾ ਸ਼ਾਂਤੀ ਮਿਲ ਸਕੇ, ਘਰ ਦੇ ਵਿੱਚ ਵੀ ਸ਼ਾਂਤੀ ਨਾ ਰਵੇ। ਸ਼ੈਤਾਨ ਇਹ ਫੈਸਲਾ ਕਰ ਚੁੱਕਿਆ ਹੈ। ਅੱਜ ਜੋ ਵਿਸ਼ੇ ਤੁਹਾਨੂੰ ਦੱਸ ਰਿਹਾ ਹਾਂ ਉਸ ਨੂੰ ਯਾਦ ਰੱਖਿਓ। ਇੱਕ ਤਾਂ ਦੁਨੀਆ ਦੇ ਮੁਕਤੀਦਾਤੇ ਨੂੰ ਇਸ ਧਰਤੀ ਦੇ ਵਿੱਚ ਜਨਮ ਲੈਣ ਹੀ ਨਹੀਂ ਦੇਣਾ। ਇਹ ਸੋਚ ਕੇ ਕਿੰਨੀ ਭੈੜੀ ਯੋਜਨਾ ਬਣਾਈ ਹੈ ਤੁਸੀਂ ਵੇਖੋ। ਅਤੇ ਦੂਸਰਾ, ਇਸ ਧਰਤੀ ਤੇ ਯਹੂਦੀਆਂ ਨੂੰ ਮਿਟਾ ਦੇਣਾ ਹੈ। ਕਿਉਂ ਯਹੂਦੀ ਇਸ ਧਰਤੀ ਤੇ ਨਾ ਰਹਿ ਸਕੇ? ਯਹੂਦੀਆਂ ਦੇ ਵਿੱਚੋਂ ਹੀ, ਯਹੂਦਾਂ ਦੇ ਘਰਾਣੇ ਦੇ ਵਿੱਚੋਂ ਹੀ ਜਗਤ ਦਾ ਮੁਕਤੀਦਾਤਾ ਯੀਸ਼ੂ ਜਨਮ ਲਵੇਗਾ। ਇਸ ਗੱਲ ਨੂੰ ਸ਼ੈਤਾਨ ਜਾਣਦਾ ਸੀ। ਇਸੇ ਲਈ ਉਹਨਾਂ ਯਹੂਦੀਆਂ ਨੂੰ ਹੀ ਇਸ ਧਰਤੀ ਤੋਂ ਮਿਟਾ ਦੇਣ ਦੇ ਲਈ ਯਹੂਦਾ ਗੋਤਰ ਦੇ ਵਿੱਚੋਂ ਯਹੂਦਾ ਗੋਤਰ ਦਾ ਸ਼ੇਰ ਯੀਸ਼ੂ ਮਸੀਹ ਜਨਮ ਨਾ ਲੈ ਸਕੇ ਅਤੇ ਪਾਪੀ ਇਨਸਾਨ ਦੇ ਉੱਧਾਰ ਪਾਉਣ ਦਾ ਚਾਂਸ ਨਹੀਂ ਹੋਵੇਗਾ। ਸ਼ੜਯੰਤਰ, ਸ਼ੈਤਾਨ ਦਾ ਸ਼ੜਯੰਤਰ। ਹਾਮਾਨ ਯਹੂਦੀਆਂ ਦਾ ਵੈਰੀ ਸੀ, ਸਾਰੇ ਯਹੂਦੀਆਂ ਨੂੰ ਨਾਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਹਾਮਾਨ ਕੌਣ ਸੀ? ਬਾਈਬਲ ਦੇ ਵਿੱਚ ਜਦੋਂ ਅਸੀਂ ਵੇਖਦੇ ਹਾਂ, ਅਗਾਗੀ ਸੀ। ਕੌਣ ਸੀ? ਅਗਾਗੀ ਸੀ। ਆਪਾਂ ਹੋਰ ਅੱਗੇ ਪੜਾਂਗੇ, ਪਹਿਲੇ ਸ਼ੈਮੂਲ ਦੀ ਕਿਤਾਬ ਵੇਖਾਂਗੇ ਕਿ ਅਗਾਗੀ ਕੌਣ ਸੀ।
ਪਹਿਲਾ ਸ਼ਮੂਏਲ 15ਵਾਂ ਅਧਿਆਇ, ਸ਼ੁਰੂ ਦੇ ਕੁਝ ਵਚਨਾਂ ਨੂੰ ਅਸੀਂ ਬਹੁਤ ਹੀ ਧਿਆਨ ਦੇ ਨਾਲ ਇਹਦੇ ਤੇ ਮਨਨ ਕਰਾਂਗੇ। ਇਹਨਾਂ ਵਚਨਾਂ ਨੂੰ ਧਿਆਨ ਨਾਲ ਸੁਣੋ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ, ਕਿਉਂਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਜੋ ਕੁਝ ਵੀ ਲਿਖਿਆ ਹੋਇਆ ਹੈ, ਉਹਨਾਂ ਖਾਸ ਸੱਚਾਈਆਂ ਨੂੰ, ਜੋ ਕੀਮਤੀ ਗੱਲਾਂ ਅਸੀਂ ਸਿੱਖਣੀਆਂ, ਉਹ ਤੁਹਾਨੂੰ ਦੱਸ ਰਿਹਾ ਹਾਂ। ਪਹਿਲਾ ਸ਼ਮੂਏਲ 15 ਅਧਿਆਇ ਉਹਦੇ ਪਹਿਲੇ ਵਚਨ ਤੋਂ। ਸ਼ਮੂਏਲ ਨੇ ਸ਼ਾਉਲ ਨੂੰ ਕਿਹਾ, ਯਹੋਵਾ ਨੇ ਆਪਣੀ ਪਰਜਾ ਇਜ਼ਰਾਈਲ ਨੂੰ ਰਾਜ ਕਰਨ ਦੇ ਲਈ ਤੇਰਾ ਅਭਿਸ਼ੇਕ ਕਰਨ ਲਈ ਮੈਨੂੰ ਭੇਜਿਆ ਸੀ। ਇਸ ਲਈ ਹੁਣ ਯਹੋਵਾ ਦੀਆਂ ਗੱਲਾਂ ਸੁਣ ਲੈ। ਤੇਰਾ ਰਾਜਾ ਹੋਣ ਲਈ ਮੈਂ ਹੀ ਅਭਿਸ਼ੇਕ ਕੀਤਾ ਹੈ ਅਤੇ ਅਭਿਸ਼ੇਕ ਕਰਨ ਲਈ ਪਰਮੇਸ਼ਵਰ ਨੇ ਮੈਨੂੰ ਭੇਜਿਆ ਹੈ। ਮੇਰੀ ਗੱਲ ਸੁਣ, ਮੈਂ ਜੋ ਕਹਿ ਰਿਹਾ ਹਾਂ ਉਸ ਨੂੰ ਸੁਣ, ਯਹੋਵਾ ਦੀ ਗੱਲ ਸੁਣ। ਸ਼ਾਉਲ, ਯਹੋਵਾ ਦੀਆਂ ਗੱਲਾਂ ਸੁਣ ਲੈ। ਸੈਨਾਵਾਂ ਦਾ ਯਹੋਵਾ ਆਖਦਾ ਹੈ ਕਿ ਮੈਨੂੰ ਯਾਦ ਹੈ ਅਮਾਲੇਕੀਆਂ ਨੇ ਇਜ਼ਰਾਈਲੀਆਂ ਦੇ ਨਾਲ ਕੀ ਕੀਤਾ। ਇਹ ਮੈਨੂੰ ਯਾਦ ਹੈ ਕਿ ਅਮਾਲੇਕੀਆਂ ਨੇ ਇਜ਼ਰਾਈਲ ਦੇ ਨਾਲ ਕੀ ਕੀਤਾ। ਹੈਰੋਦੇਸ਼ ਕਿਹੜੇ ਘਰਾਣੇ ਦਾ ਸੀ? ਦੱਸੋ। ਯਦੋਮੀ ਸੀ। ਯਦੋਮ ਘਰਾਣੇ 'ਚ ਉਹ ਜਨਮਿਆ ਸੀ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ। ਹਮਾਨ ਕਿਹੜੇ ਘਰਾਣੇ ਦੇ ਵਿੱਚੋਂ ਸੀ? ਉਹ ਅਗਾਗੀ ਘਰਾਣੇ ਦੇ ਵਿੱਚੋਂ ਸੀ। ਹੁਣ ਤੀਸਰਾ ਵੰਸ਼ ਆ ਗਿਆ ਹੈ। ਸ਼ਮੂਏਲ ਕਹਿ ਰਿਹਾ ਹੈ, ਅਮਾਲੇਕੀਆਂ ਨੂੰ ਤੂੰ ਨਾਸ਼ ਕਰ ਦੇਵੀਂ, ਅਮਾਲੇਕੀ ਜਿਉਂਦੇ ਨਾ ਰਹਿ ਸਕਣ। ਅਮਾਲੇਕੀ, ਉਹਨਾਂ ਨੇ ਜੋ ਮੇਰੇ ਲੋਕਾਂ ਨਾਲ ਕੀਤਾ ਮੈਨੂੰ ਯਾਦ ਹੈ। ਨਿਰਗਮਨ ਦੀ ਕਿਤਾਬ 17 ਅਧਿਆਏ 14ਵੇਂ ਵਚਨ ਨੂੰ ਲਿਖ ਕੇ ਯਾਦ ਰੱਖੋ। ਉੱਥੇ ਕੀ ਹੋਇਆ ਸੀ? ਇਜ਼ਰਾਈਲੀ ਲੋਕ ਜਦੋਂ ਯਾਤਰਾ ਕਰ ਰਹੇ ਸੀ, ਜੰਗਲ ਦੇ ਰਸਤੇ 'ਚੋਂ ਜਾ ਰਹੇ ਸੀ, ਇਹ ਅਮਾਲੇਕੀ ਦੁਸ਼ਟ ਲੋਕ ਕੀ ਕਰਦੇ ਸੀ ਜਾਣਦੇ ਹੋ ਪਿਆਰਿਓ? ਇਜ਼ਰਾਈਲੀ ਲੋਕ ਉਸ ਜੰਗਲ ਦੇ ਵਿੱਚ ਜਦੋਂ ਯਾਤਰਾ ਕਰ ਰਹੇ ਸੀ, ਉਸ ਸਮੇਂ ਅਚਾਨਕ ਪਿੱਛੋਂ ਆ ਕੇ ਇਜ਼ਰਾਈਲੀਆਂ ਦੀਆਂ ਔਰਤਾਂ ਨੂੰ ਅਤੇ ਨਾਲ ਹੀ ਛੋਟੇ ਬੱਚਿਆਂ ਨੂੰ ਵੀ ਮਾਰ ਦਿੰਦੇ ਸੀ। ਅਚਾਨਕ ਆ ਕੇ ਕਮਜ਼ੋਰਾਂ ਤੇ ਹਮਲਾ ਕਰਕੇ ਔਰਤਾਂ ਦੇ ਉੱਪਰ, ਜਵਾਨ ਲੜਕੇ ਲੜਕੀਆਂ ਦੇ ਉੱਪਰ, ਬੱਚਿਆਂ ਉੱਪਰ ਹਮਲਾ ਕਰਕੇ ਮਾਰ ਦਿੰਦੇ ਸੀ। ਇਜ਼ਰਾਈਲੀ ਲੋਕ ਜਦੋਂ ਜੰਗਲ 'ਚ ਯਾਤਰਾ ਕਰ ਰਹੇ ਸੀ, ਅਮਾਲੇਕੀ ਕਿਸ ਪਾਸਿਓਂ ਆ ਕੇ ਹਮਲਾ ਕਰਨਗੇ ਇਸ ਡਰ ਦੇ ਨਾਲ ਜੀਂਦੇ ਸੀ। ਪਿਆਰਿਓ, ਪਰਮੇਸ਼ਵਰ ਨੇ ਆਗਿਆ ਦਿੱਤੀ, ਕੀ ਕਹਿ ਕੇ? ਅਮਾਲੇਕੀਆਂ ਦਾ ਨਾਸ਼ ਕਰੋ। ਜੇ ਉਹ ਜਿਉਂਦੇ ਰਹਿਣਗੇ ਤਾਂ ਤੁਹਾਨੂੰ ਸ਼ਾਂਤੀ ਨਹੀਂ ਹੋਵੇਗੀ, ਉਹ ਤੁਹਾਨੂੰ ਸ਼ਾਂਤੀ ਨਾਲ ਜੀਣ ਨਹੀਂ ਦੇਣਗੇ। ਅਚਾਨਕ ਤੁਹਾਡੇ ਤੇ ਹਮਲਾ ਕਰਨਗੇ ਅਤੇ ਜੋ ਕੁਝ ਤੁਸੀਂ ਮਿਹਨਤ ਨਾਲ ਕਮਾਇਆ ਹੈ ਸਭ ਲੁੱਟ ਕੇ ਲੈ ਜਾਣਗੇ। ਉਹ ਬੁਰੇ ਹੈ, ਦੁਸ਼ਟ ਹੈ, ਉਹਨਾਂ ਦਾ ਨਾਸ਼ ਕਰੋ। ਅਮਾਲੇਕੀ ਬੜੇ ਦੁਸ਼ਟ ਹੈ, ਉਹਨਾਂ ਨੂੰ ਮਾਰ ਦਿਓ।
ਇਸ ਤਰ੍ਹਾਂ ਸ਼ੈਮੂਅਲ ਨੇ ਜਦੋਂ ਸਾਊਲ ਨੂੰ ਕਿਹਾ ਤਾਂ ਸ਼ਾਊਲ ਅਮਾਲੇਕੀਆ ਦੇ ਨਾਲ ਲੜਨ ਦੇ ਲਈ ਗਿਆ, ਸਾਰਿਆਂ ਨੂੰ ਮਾਰ ਦੇਣਾ ਇਹ ਕਿਹਾ। ਪਿਆਰਿਓ, ਅਗਰ ਇੱਕ ਇਲਾਕੇ ਨੂੰ ਜਿੱਤਣਾ ਹੈ ਤਾਂ ਪਹਿਲਾਂ ਕਿਸ ਨੂੰ ਮਾਰਨਾ ਹੈ ਦੱਸੋ? ਰਾਜੇ ਨੂੰ ਮਾਰਨਾ ਹੈ। ਕੀ ਹੋਇਆ ਪਤਾ ਨਹੀਂ, ਸ਼ਾਊਲ ਨੇ ਜਾ ਕੇ ਅਮਾਲੇਕੀਆਂ ਦੇ ਰਾਜਾ ਅਗਾਗ ਨੂੰ ਮਾਰੇ ਬਿਨਾਂ ਜਿਉਂਦਾ ਲੈ ਆਇਆ, ਉਸ ਨੂੰ ਜਿਉਂਦਾ ਹੀ ਲੈ ਆਇਆ। ਪੜਾਂਗੇ 8ਵਾਂ ਵਚਨ। ਅਤੇ ਉਸ ਦੇ ਰਾਜਾ ਅਗਾਗ ਨੂੰ ਜਿਉਂਦਾ ਫੜਿਆ ਅਤੇ ਉਹਦੀ ਸਾਰੀ ਪਰਜਾ ਨੂੰ ਤਲਵਾਰ ਦੇ ਨਾਲ ਮਾਰ ਦਿੱਤਾ। ਸਾਰੀ ਪਰਜਾ ਮਾਰਤੀ, ਪਰ ਰਾਜੇ ਨੂੰ ਨਹੀਂ ਮਾਰਿਆ, ਪਰ ਉਸ ਰਾਜੇ ਨੂੰ ਜਿਉਂਦਾ ਛੱਡ ਦਿੱਤਾ। ਉਸ ਰਾਜੇ ਦੀ ਪਤਨੀ ਸੀ, ਉਹ ਪਤਨੀ ਗਰਭਵਤੀ ਸੀ। ਅਗਾਗ ਅਤੇ ਅਗਾਗ ਦਾ ਪਰਿਵਾਰ ਸ਼ਾਊਲ ਦੇ ਦੁਆਰਾ ਬੰਦੀ ਬਣਾ ਕੇ ਲਿਆਏ ਗਏ। ਸ਼ਾਊਲ ਨੇ ਉਸ ਨੂੰ ਨਹੀਂ ਮਾਰਿਆ ਅਤੇ ਸ਼ੈਮੂਅਲ ਨੇ ਆ ਕੇ ਪੁੱਛਿਆ, ਪਰਮੇਸ਼ਵਰ ਨੇ ਜੋ ਕਿਹਾ ਉਹ ਕਿਉਂ ਨਹੀਂ ਕੀਤਾ? ਕੀਤਾ ਤਾਂ ਹੈ। ਜੇ ਪਰਮੇਸ਼ਵਰ ਨੇ ਜੋ ਕਿਹਾ ਉਹ ਕੀਤਾ ਹੈ ਤਾਂ ਇਹ ਅਗਾਗ ਰਾਜਾ ਹਜੇ ਤੱਕ ਕਿਉਂ ਜਿਉਂਦਾ ਹੈ? ਅਮਾਲੇਕੀਆਂ ਦਾ ਰਾਜਾ ਕਿਉਂ ਜਿਉਂਦਾ ਹੈ? ਉਸ ਸਮੇਂ ਸ਼ੈਮੂਏਲ ਆਪ ਹੀ ਅਗਾਗ ਜਾਨੇ ਅਮਾਲੇਕੀਆ ਦੇ ਰਾਜੇ ਨੂੰ ਮਾਰ ਦਿੱਤਾ। ਕੀ ਹੋਇਆ ਸੀ ਜਾਣਦੇ ਹੋ? ਇਹ ਮੂਰਖ ਸ਼ਾਊਲ ਨੇ ਅਗਾਗ ਨੂੰ ਮਾਰੇ ਬਿਨਾਂ ਹੀ ਅਗਾਗ ਅਤੇ ਅਗਾਗ ਦੇ ਪਰਿਵਾਰ ਨੂੰ ਜਦੋਂ ਜਿਉਂਦਾ ਰੱਖਿਆ ਤਾਂ ਅਗਾਗ ਦੀ ਪਤਨੀ ਜਿਹੜੀ ਗਰਭਵਤੀ ਸੀ ਬਚ ਕੇ ਭੱਜ ਗਈ। ਇਸ ਤਰ੍ਹਾਂ ਬਚ ਕੇ ਭੱਜਣ ਤੋਂ ਬਾਅਦ ਜਿਸ ਬੱਚੇ ਨੂੰ ਉਸਨੇ ਜਨਮ ਦਿੱਤਾ ਉਹੀ ਹਮਾਨ ਸੀ। ਕੌਣ? ਅਗਾਗੀ। ਇਹ ਕਿੱਥੋਂ ਆਇਆ? ਸ਼ਾਊਲ ਦੀ ਲਾਪਰਵਾਹੀ ਨਾਲ ਜਿਹੜਾ ਬਚ ਚੁੱਕਿਆ ਸੀ ਅਗਾਗ ਚੋਂ ਅਗਾਗੀ ਹਮਾਨ ਦਾ ਜਨਮ ਹੋਇਆ। ਇਸ ਦੌਰਾਨ ਸਾਰੇ ਯਹੂਦੀਆਂ ਦੀ ਜਾਨ ਦਾ ਖਤਰਾ ਬਣ ਗਿਆ। ਅੱਜ ਪਰਮੇਸ਼ਵਰ ਨੇ ਸਾਡੇ ਨਾਲ ਬਹੁਤ ਹੀ ਸਪਸ਼ਟ ਗੱਲ ਕੀਤੀ ਹੈ, ਜਿਹੜਾ ਕਦੀ ਨਹੀਂ ਸੁਣਿਆ ਐਸੇ ਸਾਮਰਥੀ ਵਚਨ ਨੂੰ ਅਸੀਂ ਸੁਣਿਆ ਹੈ। ਜਿਸ ਹਾਲ ਵਿੱਚ ਅਸੀਂ ਹਾਂ, ਅਸੀਂ ਆਪਣੇ ਆਪ ਨੂੰ, ਪਰਿਵਾਰ ਨੂੰ ਪਰਮੇਸ਼ਵਰ ਨੂੰ ਦੇ ਰਹੇ ਹਾਂ। ਸਾਡੇ ਲਈ ਪ੍ਰਾਰਥਨਾ ਕਰੋ। ਕਹਿਣ ਵਾਲੇ ਹੈ ਤਾਂ ਆਪਣੇ ਹੱਥ ਪ੍ਰਭੂ ਨੂੰ ਵਿਖਾਓ। ਆਓ ਆਪਾਂ ਪ੍ਰਾਰਥਨਾ ਕਰੀਏ। ਪਿਤਾ, ਅਗਰ ਸ਼ੈਤਾਨ ਨੂੰ ਮੌਕਾ ਦੇਵਾਂਗੇ, ਉਹ ਕਿਸ ਤਰ੍ਹਾਂ ਪਰਿਵਾਰ ਨੂੰ ਅਤੇ ਵਿਅਕਤੀ ਨੂੰ ਪੀੜ੍ਹੀਆਂ ਤੋਂ ਪੀੜ੍ਹੀ, ਪੀੜ੍ਹੀਆਂ ਤੋਂ ਪੀੜ੍ਹੀ, ਪੀੜ੍ਹੀਆਂ ਤੱਕ ਬੀਤ ਜਾਣ ਦੇ ਬਾਵਜੂਦ ਸ਼ਰਾਪਿਤ ਘਰਾਣੇ ਨੂੰ ਹੀ ਤਿਆਰ ਕਰੇਗਾ। ਪਿਤਾ, ਸਾਡੇ ਘਰਾਣੇ ਸ਼ਰਾਪਿਤ ਘਰਾਣੇ ਨਾ ਰਹਿਣ ਸਕਣ। ਪਿਤਾ, ਬੁਰੇ ਹਾਲਾਤਾਂ 'ਚ ਨਾ ਰਹਿਣ। ਪਿਤਾ, ਸਾਡੇ ਬੱਚੇ ਅਤੇ ਉਹਨਾਂ ਦੇ ਬੱਚਿਆਂ ਦੇ ਬੱਚੇ ਦੁਸ਼ਟਤਾ ਦਾ ਜੀਵਨ ਨਾ ਜੀ ਸਕਣ। ਪਿਤਾ, ਪਿਤਾ, ਤੁਹਾਡੀਆਂ ਨਜ਼ਰਾਂ 'ਚ ਸ਼ਰਾਪਿਤ ਜੀਵਨ ਨਾ ਜੀ ਸਕਣ। ਸਾਨੂੰ ਮਾਫ ਕਰ, ਸਾਡੇ ਕੀਤੇ ਹੋਏ ਗੁਨਾਹਾਂ ਨੂੰ ਮਾਫ ਕਰ ਅਤੇ ਸਾਡੇ ਬੱਚਿਆਂ ਦੇ ਗੁਨਾਹਾਂ ਨੂੰ ਮਾਫ ਕਰ। ਪਿਤਾ, ਜਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਪਾਲਣਾ ਚਾਹੀਦਾ ਸੀ, ਨਹੀਂ ਪਾਲ ਪਾਏ, ਮਾਫ ਕਰ। ਅੱਜ ਤੋਂ ਹੋਰ ਵੀ ਜ਼ਿਆਦਾ ਸ਼ਰਧਾ ਦੇ ਨਾਲ ਪਰਿਵਾਰ ਨੂੰ ਬਚਾਉਣ ਦੇ ਲਈ ਅਤੇ ਬੱਚਿਆਂ ਨੂੰ ਬਚਾਉਣ ਦੇ ਲਈ ਪਿਤਾ, ਅਸੀਂ ਜਿਹੜੀਆਂ ਕੋਸ਼ਿਸ਼ਾਂ ਕਰ ਸਕਦੇ ਹਾਂ, ਉਹਨਾਂ ਨੂੰ ਕਰਨ ਦਾ ਸਾਡੇ ਤੇ ਅਨੁਗ੍ਰਹਿ ਕਰੋ। ਸਿੱਧੇ ਸਪਸ਼ਟ ਸਾਡੇ ਨਾਲ ਗੱਲ ਕੀਤੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹੋਏ ਇਸ ਪ੍ਰਾਰਥਨਾ ਨੂੰ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।
ଆମର address Calvary, post box number 30, Kukatpally, Hyderabad 72।